ਇੱਕ ਐਸਾ ਪਰਿਵਾਰ ਜਿਹੜਾ ਉਸ ਆਪਦਾ ਮਰੀਜ਼ ਦਾ ਇਲਾਜ ਵੀ ਭੈਣ ਭਰਾਵਾਂ ਦੀ ਮਦਦ ਦੇ ਨਾਲ ਕਰਾ ਰਿਹਾ, ਉਹਦੇ ਘਰੇ ਆ ਕੇ ਸਰਕਾਰ ਦਾ ਇੱਕ ਮੁਲਾਜ਼ਮ ਉਹਨਾਂ ਦਾ ਘਰੇ ਆ ਕੇ, ਇੱਕ ਵੱਡਾ ਅਫਸਰ, tehseeldar ਅਫਸਰ ਉਹਨਾਂ ਦੇ ਘਰੇ ਆ ਕੇ ਕੰਮ ਕਰ ਜੇ, ਤਾਂ ਉਸ ਤੋਂ ਵੱਡੀ ਕੋਈ ਗੱਲ ਇੱਕ ਗਰੀਬ ਪਰਿਵਾਰ ਦੇ ਲਈ ਨਹੀਂ ਹੁੰਦੀ।
ਸਾਡੇ ਸੀਐਮ ਸਾਹਿਬ ਦੀਆਂ ਹਦਾਇਤਾਂ ਵੀ ਹੈ, ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰ ਰਹੇ ਹਾਂ। ਬਾਕੀ ਸਾਡਾ ਫਰਜ਼ ਵੀ ਹੈ, ਸਾਡੀ ਡਿਊਟੀ ਹੈ, ਉਹ ਕਰ ਰਹੇ ਹਾਂ। ਉਹ ਵੇਖੋ, ਇਨਸਾਨੀਅਤ ਤੇ ਹੋਣੀ ਚਾਹੀਦੀ ਹੈ ਸਾਡੇ 'ਚ। ਜੇ ਪਰਮਾਤਮਾ ਨੇ ਤੁਹਾਨੂੰ ਇਸ ਮੁਕਾਮ ਤੇ ਪਹੁੰਚਾਇਆ, ਮੈਂ ਤਾਂ ਕਹਿੰਦਾ ਇਨਸਾਨੀਅਤ ਦੇ ਬਿਹਾਫ 'ਤੇ ਅਸੀਂ ਸਾਨੂੰ ਆਪ ਹੀ ਕਰਨਾ ਚਾਹੀਦਾ, ਵੈਸੇ ਲੋੜ ਹੀ ਨਾ ਪਵੇ ਕਿਸੇ ਦੇ ਕਹਿਣ ਦੀ। ਕੋਈ ਵੀ ਆ ਕੇ ਕਹਿੰਦਾ ਹੈ, ਮੈਂ ਮਤਲਬ ਮੈਂ ਤੇ ਵੀ ਮੈਂ ਬਜ਼ੁਰਗ, ਮੈਂ ਤੇ ਘਰੇ ਆ ਕੇ ਕਰਨ ਨੂੰ ਤਿਆਰ ਹਾਂ। ਹਾਂ, ਨਾਲੇ ਸਾਡੇ ਸੀਐਮ ਸਾਹਿਬ ਨੇ ਕਿਹਾ ਹੋਇਆ।
ਨਾਲ ਹੀ ਸਾਰਾ ਸਿਸਟਮ ਲੈ ਕੇ ਆਏ ਸੀ ਤੇ ਉਹ ਸਾਰੇ ਦਾ ਸਾਰਾ ਸਨੇ ਲੈਪਟਾਪ, ਪ੍ਰਿੰਟਰ, ਹਰ ਚੀਜ਼ ਨਾਲ ਲੈ ਕੇ ਆਈ ਗਈ।
ਵੀ ਜੀ, ਇਹਨਾਂ ਨੂੰ ਨਾ ਗਲੇ 'ਚ ਕੈਂਸਰ ਹੈ, ਤਕਰੀਬਨ 99% ਇਹ ਹੋ ਚੁੱਕਿਆ ਹੈ। ਹੁਣ ਪਾਣੀ ਤੋਂ ਵੀ ਮੁਹਤਾਜ ਆ, ਬੋਲ ਨਹੀਂ ਸਕਦੇ, ਬਸ ਇਸ਼ਾਰੇ ਨਾਲ ਹੀ ਸਮਝਾਉਂਦੇ ਆ। ਸੋ ਬੱਚਾ ਥੋੜ੍ਹਾ ਜਿਹਾ ਗਲਤ ਚੱਕਰਾਂ 'ਚ ਪੈ ਗਿਆ ਤੇ ਇਸ ਕਰਕੇ ਮਜਬੂਰੀ ਬਸ ਹੋ ਕੇ ਅਸੀਂ ਇਹ ਮਾਤਾ ਦੇ ਨਾਂ ਹੀ ਕਰਵਾਉਣ ਲੱਗੇ ਹਾਂ। ਬਹੁਤ ਉਪਰਾਲਾ ਸੋਹਣਾ ਜਿਹੜੇ ਅਫਸਰ ਸਾਹਿਬਾਨ ਸਾਡੇ ਘਰੇ ਚੱਲ ਕੇ ਆਏ ਤੇ ਕੈਂਸਰ ਦੀ ਪ੍ਰੋਬਲਮ ਕਾਰਨ ਡਾਕਟਰਾਂ ਨੇ ਜਵਾਬ ਦੇ ਚੁੱਕਿਆ। ਹੁਣ ਇਹ ਨਹੀਂ ਪਤਾ ਅੱਗੇ ਬਾਬੇ ਨਾਨਕ ਦੇ ਹੱਥ ਵਾਸਤੇ ਵੀ ਕਿੰਨੇ ਸਵਾਦ ਚੱਲਣੇ ਆ। ਨਾ ਰੋਟੀ ਨਾ ਪਾਣੀ, ਕੁਛ ਨਹੀਂ ਖਾਂਦੇ ਪੀਂਦੇ, ਬਸ ਇਦਾਂ ਹੀ ਪਏ।
ਵੀ ਗਰੀਬ ਪਰਿਵਾਰ ਸੀ, ਸਾਡੀ ਫਰਿਆਦ ਸੁਣੀ ਆ, ਪਿੰਡ ਦੇ ਸਾਨੂੰ ਸਾਥ ਦਿੱਤਾ ਗਾ, ਕੁਛ ਮੁਲਾਜ਼ਮਾਂ ਦੀ ਮਿਹਰ ਪਾਈ ਆ। ਬਾਕੀ ਪੁੱਤ ਜੇ ਆਖਣ ਵੀ ਪੈਸੇ ਤੇ ਲੱਗ ਕੇ ਅਸੀਂ ਕਿੱਥੇ ਲਾ ਕੇ ਕਰਾ ਸਕਦੇ ਸੀ ਬਾਅਦ ਚ ਪੁੱਤ, ਕਿ ਬੱਚਾ ਮੇਰੇ ਇੱਕ ਉਹ ਕੰਮ ਨਹੀਂ ਕਰਦਾ ਪੁੱਤ, ਪੋਤੇ ਮੇਰੇ ਤਿੰਨ ਆ, ਉਹਨਾਂ ਦੀ ਬਸ ਜਿਹੜੀ ਥੋੜ੍ਹੀ ਜਿਹੀ ਜ਼ਮੀਨ ਸੀ ਬਚਾਉਣ ਦੀ ਮਾਰੀ ਨੇ ਮੈਂ ਇੰਨੀ ਫਰਿਆਦ ਕਰੀ ਲੰਬਰਦਾਰ ਮੂਹਰੇ, ਉਹਨੇ ਗਾਂਹ ਅਫਸਰਾਂ ਮੂਹਰੇ ਕਰੀ। ਬਹੁਤ ਵਧੀਆ ਸਾਡੀ ਗੱਲ ਸੁਣੀ ਪੁੱਤ, ਬਹੁਤ ਖੁਸ਼ੀ ਹੋਈ ਮੈਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। ਅੱਜ ਫਰੀਦਕੋਟ ਜ਼ਿਲ੍ਹੇ ਦੇ ਤਹਿਸੀਲ ਜੈਤੋ ਵਿਖੇ ਖੜੇ ਹਾਂ। ਇਸ ਇੱਕ ਕੈਂਸਰ ਦਾ ਪੇਸ਼ੈਂਟ ਹੈ ਤੇ ਉਹਦੀ ਵਸੀਅਤਨਾਮਾ ਉਹਦਾ ਕਰਨ ਉਸ ਦੇ ਘਰੇ tehseeldar ਪਹੁੰਚੇ ਆ। ਆਪਾਂ ਗੱਲਬਾਤ ਕਰਦੇ ਹਾਂ। tehseeldar ਸਾਹਿਬ, ਇਹ ਕੀ ਕੇਸ ਹੈ ਜੀ?
ਕੇਸ ਇੱਕ ਬਜ਼ੁਰਗ ਹੈ ਵਿਚਾਰਾ, ਕੋਈ ਠੀਕ ਨਹੀਂ ਹੈ ਤਬੀਅਤ ਇਹਦੀ, ਇਹਨੂੰ ਨਾ ਗਲੇ ਦੇ ਵਿੱਚ ਕੈਂਸਰ ਹੈ ਤੇ ਇਹਨੇ ਵਸੀਅਤ ਕਰਨੀ ਸੀ ਆਪਣੀ ਵਾਈਫ ਨੂੰ, ਉਹ ਕਰਨ ਆਏ ਆ।
tehseeldar ਸਾਹਿਬ, ਅਕਸਰ ਹੀ ਦੇਖਿਆ ਜਾਂਦਾ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮ ਨਹੀਂ ਮਿਲਦੇ, ਸਰਕਾਰੀ ਅਫਸਰ ਨਹੀਂ ਮਿਲਦੇ, ਪਰ ਤੁਸੀਂ ਆਏ ਹੁਣ ਟਾਈਮ ਵੀ 7 ਵਜੇ ਦੇ ਕਰੀਬ ਹੋ ਚੁੱਕਿਆ, ਤੁਸੀਂ ਦਫ਼ਤਰ ਦੇ ਟਾਈਮ ਤੋਂ ਵੀ ਵੱਧ ਕੰਮ ਕਰ ਰਹੇ ਹੋ ਤੇ ਕਿਸੇ ਦੇ ਘਰੇ ਆ ਕੇ ਕਰ ਰਹੇ ਹੋ, ਇਹ ਪਹਿਲੀ ਵਾਰ ਵੇਖਣ ਚ ਆਇਆ।
ਦੇਖੋ ਜੀ, ਸਾਡੇ ਸੀਐਮ ਸਾਹਿਬ ਦੀਆਂ ਹਦਾਇਤਾਂ ਵੀ ਹੈ, ਅਸੀਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰ ਰਹੇ ਹਾਂ। ਬਾਕੀ ਸਾਡਾ ਫਰਜ਼ ਵੀ ਹੈ, ਸਾਡੀ ਡਿਊਟੀ ਹੈ, ਉਹ ਕਰ ਰਹੇ ਹਾਂ।
ਕਈ ਕਈ ਵਾਰ ਇਹ ਕਿਹਾ ਜਾਂਦਾ ਵੀ ਜਿਹੜੇ ਸਰਕਾਰੀ ਅਫਸਰ ਹੁੰਦੇ ਹਨ ਉਹ ਮਾਨਵੀ ਹਿੱਤ ਬਹੁਤ ਘੱਟ ਦੇਖਦੇ ਆ, ਤੁਸੀਂ ਇਹ ਇੱਕ ਮਾਨਵੀ ਹਿੱਤ ਦੇ ਤੌਰ ਤੇ ਵੀ ਇਹ ਕੰਮ ਕਰ ਰਹੇ ਹੋ।
ਚਲੋ ਵੇਖੋ, ਇਨਸਾਨੀਅਤ ਤੇ ਹੋਣੀ ਚਾਹੀਦੀ ਹੈ ਸਾਡੇ 'ਚ। ਜੇ ਪਰਮਾਤਮਾ ਨੇ ਤੁਹਾਨੂੰ ਇਸ ਮੁਕਾਮ ਤੇ ਪਹੁੰਚਾਇਆ, ਮੈਂ ਤਾਂ ਕਹਿੰਦਾ ਇਨਸਾਨੀਅਤ ਦੇ ਬਿਹਾਫ 'ਤੇ ਅਸੀਂ ਸਾਨੂੰ ਆਪ ਹੀ ਕਰਨਾ ਚਾਹੀਦਾ, ਵੈਸੇ ਲੋੜ ਹੀ ਨਾ ਪਵੇ ਕਿਸੇ ਦੇ ਕਹਿਣ ਦੀ। ਹਾਂ,
ਤੁਸੀਂ ਪਹਿਲਾਂ ਵੀ ਇੱਕ ਕੀਤਾ ਕਿ ਤੁਸੀਂ ਪਹਿਲਾਂ ਵੀ ਇੱਕ 85 ਸਾਲਾ ਔਰਤ ਦੇ ਘਰੇ ਜਾ ਕੇ ਕੰਮ ਕਰਕੇ ਆਏ ਹੋ ਕਿ
ਕੋਈ ਵੀ ਆ ਕੇ ਕਹਿੰਦਾ ਹੈ, ਮੈਂ ਮਤਲਬ ਮੈਂ ਤੇ ਵੀ ਮੈਂ ਬਜ਼ੁਰਗ, ਮੈਂ ਤੇ ਘਰੇ ਆ ਕੇ ਕਰਨ ਨੂੰ ਤਿਆਰ ਹਾਂ। ਹਾਂ, ਨਾਲੇ ਸਾਡੇ ਸੀਐਮ ਸਾਹਿਬ ਨੇ ਕਿਹਾ ਹੋਇਆ, ਸਖਤ ਹਦਾਇਤਾਂ ਉਹਨਾਂ ਦੀਆਂ ਤੇ ਉਹਨਾਂ ਦੀ ਅਸੀਂ ਪਾਲਣਾ ਕਰਨੀ ਹੈ।
ਸਰਕਾਰ ਕਹਿੰਦੀ ਹੈ ਵੀ ਹੁਣ ਸਰਕਾਰ ਪਿੰਡਾਂ ਵਿੱਚੋਂ ਚੱਲੂਗੀ, ਮਾਨ ਸਾਹਿਬ ਕਹਿੰਦੇ ਹੁੰਦੇ ਆ, ਇਹਦਾ ਮਤਲਬ ਫਿਰ ਥੋੜ੍ਹਾ ਥੋੜ੍ਹਾ ਪ੍ਰੈਕਟੀਕਲ ਹੋਣਾ ਸ਼ੁਰੂ ਹੋ ਗਿਆ।
ਨਹੀਂ, ਪੂਰਾ ਹੀ ਹੋ ਰਿਹਾ ਜੀ, ਥੋੜ੍ਹਾ ਥੋੜ੍ਹਾ ਪੂਰਾ ਹੀ ਕਰ ਰਹੇ ਹਾਂ। ਹਾਂ,
ਧੰਨਵਾਦ ਜੀ। ਦੂਸਰੇ ਪਾਸੇ ਆਪਾਂ ਇੱਥੋਂ ਪਿੰਡ ਦੇ ਵਸਨੀਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਈ ਕਿਵੇਂ ਲੱਗ ਰਿਹਾ ਵੀ ਇੱਕ tehseeldar ਉਹ ਵੀ ਆਪਣੀ ਡਿਊਟੀ ਦੇ ਟਾਈਮ ਤੋਂ ਵੀ ਬਾਅਦ ਘਰੇ ਆ ਕੇ ਕੰਮ ਕਰ ਰਿਹਾ?
ਅਸੀਂ ਤਾਂ ਜੀ ਮਾਨਯੋਗ tehseeldar ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਗਰੀਬ ਪਰਿਵਾਰ ਦੀ ਮਤਲਬ ਫਰਿਆਦ ਨੂੰ ਸੁਣਿਆ ਤੇ ਇਹ ਪਰਿਵਾਰ ਦਫ਼ਤਰ 'ਤੇ ਆਉਣ ਤੋਂ ਸਮਰੱਥ ਸੀਗਾ ਤੇ ਬਹੁਤ ਧੰਨਵਾਦ ਹੈ ਖਹਿਰਾ ਸਾਹਿਬ ਦਾ, punjab ਸਰਕਾਰ ਦਾ ਵੀ ਧੰਨਵਾਦ ਜਿਨ੍ਹਾਂ ਦਾ ਇਹ ਵਧੀਆ ਕਦਮ ਹੈ ਤੇ ਬਹੁਤ ਸੋਹਣੀ ਗੱਲ ਹੈ ਜੀ।
ਅਕਸਰ ਹੀ ਆਪਾਂ ਉਹਨਾਂ ਅਫਸਰਾਂ ਦੀ ਨਿੰਦਿਆ ਕਰਦੇ ਹਾਂ ਜਿਹੜੇ ਲੋਕਾਂ ਦੇ ਕੰਮ ਨਹੀਂ ਕਰਦੇ, ਜਿਹੜੇ ਲੋਕਾਂ ਨੂੰ ਖੱਜਲ ਖਵਾਰੀ ਕਰਾਉਂਦੇ ਆ।
ਨਹੀਂ ਜੀ, ਨਹੀਂ।
ਆਪਾਂ ਇਹ ਇੱਕ ਵੱਖ ਤਰੀਕੇ ਨਾਲ ਸੋਚਦੇ ਆ, ਵੱਖ ਤਰੀਕੇ ਨਾਲ ਘਰੇ ਆ ਕੇ ਕੰਮ ਕਰ ਰਹੇ ਆ।
ਨਹੀਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਜੀ, ਆਪਾਂ ਸਾਰੇ ਅਫਸਰਾਂ ਨੂੰ ਇੱਕੋ ਗੱਲ 'ਚ ਨਹੀਂ ਲੈ ਸਕਦੇ, ਪਰ ਜਿਹੜੇ ਨਾਇਬ ਸਾਹਿਬ ਸਾਡੇ ਜੈਤੋ ਹਲਕੇ ਦੇ ਵਿੱਚ ਪਹਿਲਾਂ ਵੀ ਆਪਾਂ ਆਮ ਹੀ ਦੇਖਿਆ ਵੀ ਹੋਰ ਪਿੰਡਾਂ 'ਚ ਵੀ ਜਾ ਕੇ ਕਰ ਰਹੇ ਆ ਤੇ ਬਹੁਤ ਸੋਹਣੇ ਕੰਮ ਕਰ ਰਹੇ ਆ, ਬਹੁਤ ਸ਼ਲਾਘਾਯੋਗ। ਅਸੀਂ ਅਫਸਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਆਇਆਂ ਇਹਨਾਂ ਨੂੰ।
ਇਹਨਾਂ ਦੀ ਜੇਕਰ ਕੋਈ ਲੀਹ ਤੇ ਚੱਲਣ ਅਫਸਰ ਤਾਂ ਫਿਰ ਲੋਕਾਂ ਦੀ ਖੱਜਲ ਖੁਆਰੀ ਬਹੁਤ ਰੁਕ ਸਕਦੀ ਹੈ।
ਦੇਖੋ ਜੀ, ਅਫਸਰਾਂ ਦੇ ਸਹਿਯੋਗ ਨਾਲ ਹੀ, ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਸਰਕਾਰਾਂ ਚੱਲਦੀਆਂ ਤੇ ਜੇ ਸਰਕਾਰ ਮਤਲਬ ਕੋਈ ਕਦਮ ਚੱਕਦੀ ਹੈ ਤੇ ਅਫਸਰ ਸਹੀ ਸਹਿਯੋਗ ਦਿੰਦੇ ਆ ਤੇ ਪ੍ਰੋਬਲਮ ਹੀ ਨਹੀਂ ਆਉਂਦੀ ਜੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ। ਹਾਂਜੀ, ਬਹੁਤ ਸੋਹਣਾ, ਚੰਗੇ ਅਫਸਰ ਆ ਜਿਹੜੇ।
ਇੱਧਰ ਦਿਖਾ ਰਹੇ ਆ ਕਿ ਸਾਰਾ ਆਪਦਾ ਨਾਲ ਹੀ ਸਾਰਾ ਸਿਸਟਮ ਲੈ ਕੇ ਆਏ ਸੀ ਤੇ ਉਹ ਸਾਰੇ ਦਾ ਸਾਰਾ ਸਣੇ ਲੈਪਟਾਪ, ਪ੍ਰਿੰਟਰ, ਹਰ ਚੀਜ਼ ਨਾਲ ਲੈ ਕੇ ਆਈ ਗਈ। ਉਹ tehseeldar ਆਫਿਸ ਦੇ ਜਿਹੜੇ ਕਰਮਚਾਰੀ ਆ ਉਹ ਸਾਰਾ ਕੁਝ ਆਪਣਾ ਨਾਲ ਲੈ ਕੇ ਆਏ ਤੇ ਇੱਥੇ ਆ ਕੇ ਘਰੇ ਆ ਕੇ ਉਹਨਾਂ ਦੀ ਜਿਹੜੀ ਸਿਹਤ ਨੂੰ ਦੇਖਦੇ ਹੋਏ ਉਹ ਬਿਲਕੁਲ ਪਾਣੀ ਵੀ ਉਹਨਾਂ ਨੂੰ ਚਮਚ ਨਾਲ ਪਿਆਇਆ ਜਾ ਰਿਹਾ। ਇਸ ਕਰਕੇ ਉਹ ਬੜੀ ਮੁਸ਼ਕਲ ਦੇ ਵਿੱਚ ਸੀ, ਪਰ ਜਿਸ ਨੂੰ ਅਫਸਰ ਨੇ, ਇੱਕ tehseeldar ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ। ਤੇ ਘਰ ਦੇ ਵੀ ਹਾਲਾਤ ਜੇਕਰ ਤੁਹਾਨੂੰ ਦਿਖਾਵਾਂ ਤਾਂ ਘਰ ਦੇ ਵੀ ਹਾਲਾਤ ਕੋਈ ਬਹੁਤੇ ਜ਼ਿਆਦਾ ਚੰਗੇ ਨਹੀਂ ਨਜ਼ਰ ਆ ਰਹੇ। ਇਸ ਲਈ ਇੱਕ ਗਰੀਬ ਪਰਿਵਾਰ ਤੇ ਇੱਕ ਮੁਸ਼ਕਲ ਦੀ ਸਥਿਤੀ ਵਿੱਚ ਬੈਠਾ ਪਰਿਵਾਰ, ਉਸ ਨੂੰ ਇਸ ਤਰੀਕੇ ਦੀ ਸਹੂਲਤ ਦੇਣਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈਗਾ। ਤੇ ਬਈ ਕੀ ਕੀ ਦਿੱਕਤ ਸੀਗੀ ਇਹਨਾਂ ਨੂੰ?
ਵੀਰ ਜੀ, ਇਹਨਾਂ ਨੂੰ ਨਾ ਗਲੇ 'ਚ ਕੈਂਸਰ ਹੈ, ਤਕਰੀਬਨ 99% ਇਹ ਹੋ ਚੁੱਕਿਆ ਹੈ। ਹੁਣ ਪਾਣੀ ਤੋਂ ਵੀ ਮੁਹਤਾਜ ਆ, ਬੋਲ ਨਹੀਂ ਸਕਦੇ, ਬਸ ਇਸ਼ਾਰੇ ਨਾਲ ਹੀ ਸਮਝਾਉਂਦੇ ਆ। ਸੋ ਬੱਚਾ ਥੋੜ੍ਹਾ ਜਿਹਾ ਗਲਤ ਚੱਕਰਾਂ 'ਚ ਪੈ ਗਿਆ ਤੇ ਇਸ ਕਰਕੇ ਮਜਬੂਰੀ ਬਸ ਹੋ ਕੇ ਅਸੀਂ ਇਹ ਮਾਤਾ ਦੇ ਨਾਂ ਹੀ ਕਰਵਾਉਣ ਲੱਗੇ ਹਾਂ। ਬਹੁਤ ਉਪਰਾਲਾ ਸੋਹਣਾ ਜਿਹੜੇ ਅਫਸਰ ਸਾਹਿਬਾਨ ਸਾਡੇ ਘਰੇ ਚੱਲ ਕੇ ਆਏ। ਵੈਸੇ ਅਸੀਂ ਪਹਿਲਾਂ ਮੇਰੀ 51 52 ਸਾਲ ਦੀ ਏਜ ਹੋ ਗਈ, ਮੈਂ ਨਹੀਂ ਦੇਖਿਆ ਵੀ ਐਂ ਵੀ ਹੁੰਦਾ। ਜਿਹੜੀ ਚੀਜ਼ ਚੰਗੀ ਉਹ ਚੰਗਾ ਕਹਿਣਾ ਜ਼ਰੂਰੀ ਬਣਦਾ। ਸੋ ਬਹੁਤ ਧੰਨਵਾਦ ਇਹਨਾਂ ਦਾ, ਅਫਸਰ ਸਾਹਿਬਾਨਾਂ ਦਾ, ਜਿੰਨੇ ਵੀ ਸਾਡੇ ਘਰੇ ਚੱਲ ਕੇ ਆਏ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇ ਕੈਂਸਰ ਦੀ ਪ੍ਰੋਬਲਮ ਕਾਰਨ ਡਾਕਟਰਾਂ ਨੇ ਜਵਾਬ ਦੇ ਚੁੱਕਿਆ। ਹੁਣ ਇਹ ਨਹੀਂ ਪਤਾ ਅੱਗੇ ਬਾਬੇ ਨਾਨਕ ਦੇ ਹੱਥ ਵਾਸਤੇ ਵੀ ਕਿੰਨੇ ਸਵਾਦ ਚੱਲਣੇ ਆ। ਨਾ ਰੋਟੀ ਨਾ ਪਾਣੀ, ਕੁਛ ਨਹੀਂ ਖਾਂਦੇ ਪੀਂਦੇ, ਬਸ ਇਦਾਂ ਹੀ ਪਏ।
ਬਈ ਅਸੀਂ ਦੇਖਦੇ ਹਾਂ ਅਕਸਰ ਵੀ ਸਰਕਾਰੀ ਦਫ਼ਤਰ 'ਚ ਜਦੋਂ ਜਾਂਦੇ ਹਾਂ ਆਪਾਂ, ਉੱਥੇ ਪਹਿਲੀ ਗੱਲ ਆਪਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ, ਫਿਰ ਜਦੋਂ ਟਾਈਮ ਹੋ ਜਾਂਦਾ ਕਹਿ ਦਿੰਦੇ ਜੀ ਹੁਣ ਤਾਂ ਅਸੀਂ ਚੱਲੇ ਹਾਂ, ਕੱਲ੍ਹ ਨੂੰ ਆਓ ਜੇ। ਤੇ ਇਹ ਆਪਦਾ 5 ਵਜੇ ਤੋਂ ਬਾਅਦ 7 ਵਜੇ ਵੀ ਲੋਕਾਂ ਦੇ ਘਰੇ ਆ ਕੇ, ਇੱਕ ਗਰੀਬ ਬੰਦੇ ਦੇ ਘਰੇ ਆ ਕੇ, ਇੱਕ ਮਰੀਜ਼ ਦੇ ਘਰੇ ਆ ਕੇ ਕੰਮ ਕਰਨਾ ਇੱਕ tehseeldar ਦਾ ਬਹੁਤ ਕਿਹੋ ਜਿਹਾ ਉਪਰਾਲਾ ਲੱਗਿਆ ਤੁਹਾਨੂੰ?
ਨਹੀਂ, ਅਸੀਂ ਤਾਂ ਸਮਾਜ ਸੇਵੀ ਪਹਿਲਾਂ ਵੀ ਸਮਾਜ ਸੇਵੀ ਚੱਲਦਾ ਹੀ ਨਾ ਚੱਲਦਾ। ਇਹਨਾਂ ਨੂੰ ਬਹੁਤ ਵਾਰੀ ਮਿਲੇ ਅਫਸਰ ਸਾਹਿਬਾਨ ਨੂੰ, ਬਹੁਤ ਵਧੀਆ ਆਪਣੇ ਪਰਿਵਾਰ ਵਾਂਗੂ ਮਿਲਦੇ ਆ ਜੀ। ਇਹ ਲੋਕ ਜੋ ਕੁਛ ਕਹਿਣ ਉਹ ਆਪਣੇ ਪਤਾ ਨਹੀਂ, ਪਰ ਜੋ ਸਾਨੂੰ ਮਿਲਦੇ ਬਹੁਤ ਪਰਿਵਾਰ ਵਾਂਗੂ ਮਿਲਦੇ ਆ, ਹਰ ਦਾ ਦੁੱਖ ਸੁੱਖ ਸੁਣਦੇ ਆ। ਅਸੀਂ ਬੇਨਤੀ ਕੀਤੀ ਨੰਬਰਦਾਰ ਜਸਪਾਲ ਜੀ ਨੂੰ ਵੀ ਇੱਦਾਂ ਦੀ ਪ੍ਰੋਬਲਮ ਹੈ ਬਾਈ ਜੀ, ਇਹ ਜਾ ਨਹੀਂ ਸਕਦੇ, ਤੇ ਉਹਨਾਂ ਨੇ ਅੱਗੇ ਕਿਹਾ ਸਾਹਿਬਾਨ ਜੀ ਨੂੰ, ਉਹ ਸਾਡੀ ਇੱਕ ਅਰਜ਼ੀ 'ਤੇ ਹੀ ਅੱਜ ਪਹੁੰਚ ਗਏ। ਸਮਾਂ ਦੇਖੋ 7:30 ਦਾ ਸਮਾਂ ਹੈ, ਪਰ ਕੋਈ ਅੱਗੇ ਅਫਸਰ ਇਸ ਟਾਈਮ 'ਤੇ ਆਉਂਦਾ ਨਹੀਂ, ਫਿਰ ਵੀ ਆਏ, ਕੀਮਤੀ ਸਮੇਂ ਕੱਢ ਕੇ ਸਾਡੇ ਕੋਲ ਆਏ ਆ। ਸੋ ਬਹੁਤ ਬਹੁਤ ਧੰਨਵਾਦ ਬਾਈ ਇਹਨਾਂ ਵੀਰਾਂ ਦਾ, ਤੁਹਾਡੇ ਬਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਚੀਜ਼ ਨੂੰ ਅੱਗੇ ਲੈ ਕੇ ਦਿਖਾਇਆ, ਲੋਕਾਂ ਤੱਕ ਪਹੁੰਚ ਕੀਤੀ ਜਾਵੇ ਵੀ ਸਰਕਾਰ ਕੁਛ ਕੰਮ ਚੰਗੀ ਵੀ ਕਰਦੀ ਹੈ, ਐਵੇਂ ਨਾ ਨਿੰਦਿਆ ਜਾਵੇ ਇਹਨਾਂ ਨੂੰ।
ਬਿਲਕੁਲ ਬਿਲਕੁਲ, ਸਾਰਾ ਕੁਝ ਸਰਕਾਰ ਤੇ ਵੀ ਨਹੀਂ ਸਿੱਟਣਾ ਚਾਹੀਦਾ, ਸਾਰਾ ਕੁਝ ਨਿੰਦੀ ਨਹੀਂ ਚਾਹੀਦਾ। ਜੇ ਕੋਈ ਕੰਮ ਚੰਗਾ ਹੋਵੇ ਉਹਦੀ ਪ੍ਰਸ਼ੰਸਾ ਵੀ ਕਰਨੀ ਚਾਹੀਦੀ ਹੈ
ਜੀ। ਹਾਂਜੀ, ਮੈਂ ਬਾਈ ਅਮੋਲਕ ਜੀ ਨਾਲ ਮੇਰੀ ਇਸ ਕੰਮ ਮੈਟਰ 'ਤੇ ਗੱਲ ਹੁੰਦੀ ਸੀ, ਬਹੁਤ ਸੋਹਣੇ, ਕਿਸੇ ਦਾ ਮਨ ਚੰਗਾ ਲੱਗਦਾ ਆਪਾਂ ਨੂੰ ਨਹੀਂ ਪਤਾ, ਪਰ ਅਸੀਂ ਸਾਨੂੰ ਪਹਿਲੇ ਲੈਵਲ 'ਤੇ ਅਸੀਂ ਸਮਾਜ ਸੇਵੀ ਤੌਰ 'ਤੇ ਚੱਲਦੇ ਹਾਂ, 30 32 ਸਾਲ ਹੋ ਗਏ ਸਾਨੂੰ। ਪਹਿਲ ਦੇ ਆਧਾਰ 'ਤੇ ਆਖਿਆ ਬਾਈ ਅਮੋਲਕ ਜੀ ਨੇ ਸਪੈਸ਼ਲ, ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਤੇ ਸਾਨੂੰ ਜ਼ਰੂਰ ਦੱਸੋ। ਅਸੀਂ ਕਿਹਾ ਬਾਈ ਇੰਨਾ ਹੀ ਧੰਨਵਾਦ, ਤੁਸੀਂ ਸਾਡਾ ਜਿਹੜਾ ਹੱਥ ਹੈ ਸਿਰ 'ਤੇ ਰੱਖੀ ਬੈਠੇ ਹੋ, ਇੰਨੇ ਵਾਧੂ ਹੈ। ਸੋ ਬਹੁਤ ਵਧੀਆ, ਧੰਨਵਾਦ ਬਾਈ।
ਬਾਈ ਜੀ, ਮਾਤਾ ਇਹਨਾਂ ਦੇ ਨਾਂ ਅੱਜ ਮਾਤਾ ਵੀ ਸਾਡੇ ਨਾਲ ਆ, ਇਹਨਾਂ ਦੇ ਨਾਂ ਵਸੀਅਤ ਕੀਤੀ ਗਈ ਹੈ। ਮਾਤਾ, ਕਿਵੇਂ ਲੱਗਿਆ ਵੀ ਘਰੇ ਆ ਕੇ ਇੱਕ ਅਫਸਰ ਆਪਣਾ ਕੰਮ ਕਰ ਜੇ?
ਬਹੁਤ ਵਧੀਆ ਲੱਗਿਆ ਪੁੱਤ। ਹਾਂ, ਬਹੁਤ ਸਾਡੀ ਗਰੀਬ ਪਰਿਵਾਰ ਸੀ, ਸਾਡੀ ਫਰਿਆਦ ਸੁਣੀ ਆ, ਪਿੰਡ ਦੇ ਸਾਨੂੰ ਸਾਥ ਦਿੱਤਾ ਗਾ, ਕੁਛ ਮੁਲਾਜ਼ਮਾਂ ਦੀ ਮਿਹਰ ਪਾਈ ਆ। ਬਾਕੀ ਪੁੱਤ ਜੇ ਆਖਣ ਵੀ ਪੈਸੇ ਤੇ ਲੱਗ ਕੇ ਅਸੀਂ ਕਿੱਥੇ ਲਾ ਕੇ ਕਰਾ ਸਕਦੇ ਸੀ ਬਾਅਦ ਚ ਪੁੱਤ।
ਪੈਸੇ ਧੇਲੇ ਦੀ ਤਾਂ ਆਪਣੀ ਸਥਿਤੀ ਹੈ ਨਹੀਂ।
ਹੈ ਨਹੀਂ, ਹੈ ਨਹੀਂ ਪੁੱਤ। ਹਾਂ, ਬਸ ਹੋਰ ਭੈਣ ਭਾਈ ਪੁੱਤ ਸਾਡੀ ਸੇਵਾ ਕਰਦਾ, ਮਾੜੀ ਮੋਟੀ ਮਦਦ ਕਰਦਾ ਇਹਦੇ ਇਲਾਜ ਵਾਸਤੇ, ਕਿ ਬੱਚਾ ਮੇਰੇ ਕਹੋ ਕੰਮ ਨਹੀਂ ਕਰਦਾ ਪੁੱਤ। ਪੋਤੇ ਮੇਰੇ ਤਿੰਨ ਆ, ਉਹਨਾਂ ਦੀ ਬਸ ਜਿਹੜੀ ਥੋੜ੍ਹੀ ਜਿਹੀ ਜ਼ਮੀਨ ਸੀ ਬਚਾਉਣ ਦੀ ਮਾਰੀ ਨੇ ਮੈਂ ਇੰਨੀ ਫਰਿਆਦ ਕਰੀ ਲੰਬਰਦਾਰ ਮੂਹਰੇ, ਉਹਨੇ ਗਾਂਹ ਅਫਸਰਾਂ ਮੂਹਰੇ ਕਰੀ, ਬਹੁਤ ਵਧੀਆ ਸਾਡੀ ਗੱਲ ਸੁਣੀ ਪੁੱਤ, ਬਹੁਤ ਖੁਸ਼ੀ ਹੋਈ ਹੈ ਮੈਨੂੰ, ਬਹੁਤ ਬਹੁਤ ਪੁੱਤ ਸਾਰਿਆਂ ਦਾ ਧੰਨਵਾਦ।
ਕਿਉਂਕਿ ਗਰੀਬਾਂ ਦਾ ਤਾਂ ਕਹਿੰਦੇ ਵੀ ਸਰਕਾਰੀ ਦਫ਼ਤਰਾਂ 'ਚ ਸੁਣਿਆ ਨਹੀਂ ਜਾਂਦਾ, ਪਰ ਸਰਕਾਰੀ ਦਫ਼ਤਰ ਤੁਹਾਡੇ ਘਰੇ ਆ ਗਿਆ।
ਘਰੇ ਆ ਗਿਆ ਪੁੱਤ, ਪਰ ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਹਾਂ, ਬਹੁਤ ਬਹੁਤ ਧੰਨਵਾਦ ਪੁੱਤ ਤੁਹਾਡਾ ਵੀ, ਜਿਨ੍ਹਾਂ ਦੇ ਨਾਲ ਆ ਕੇ ਸਾਨੂੰ ਉਹ ਕਰਿਆ ਗਾ।
ਤੇ ਤੁਸੀਂ ਇਹਨਾਂ ਦਾ ਇਲਾਜ ਵੀ ਕੋਈ ਭੈਣ ਭਰਾਵਾਂ ਦੀ ਮਦਦ ਨਾਲ ਕਰਦੇ ਹੋ?
ਭੈਣ ਭਰਾਵਾਂ ਦੀ ਮਦਦ ਨਾਲ ਹੀ ਹੋ ਰਿਹਾ ਗਾ। ਹਾਂ, ਇਲਾਜ ਭੈਣ ਭਰਾਵਾਂ ਦੀ ਮਦਦ ਨਾਲ ਹੀ ਹੋ ਰਿਹਾ।
ਇੱਕ ਐਸਾ ਪਰਿਵਾਰ ਜਿਹੜਾ ਉਸ ਆਪਦਾ ਮਰੀਜ਼ ਦਾ ਇਲਾਜ ਵੀ ਭੈਣ ਭਰਾਵਾਂ ਦੀ ਮਦਦ ਦੇ ਨਾਲ ਕਰਾ ਰਿਹਾ, ਉਹਦੇ ਘਰੇ ਆ ਕੇ ਸਰਕਾਰ ਦਾ ਇੱਕ ਮੁਲਾਜ਼ਮ ਉਹਨਾਂ ਦਾ ਘਰੇ ਆ ਕੇ, ਇੱਕ ਵੱਡਾ ਅਫਸਰ, tahseeldar ਅਫਸਰ ਉਹਨਾਂ ਦੇ ਘਰੇ ਆ ਕੇ ਕੰਮ ਕਰ ਜੇ, ਤਾਂ ਉਸ ਤੋਂ ਵੱਡੀ ਕੋਈ ਗੱਲ ਇੱਕ ਗਰੀਬ ਪਰਿਵਾਰ ਦੇ ਲਈ ਨਹੀਂ ਹੁੰਦੀ, ਕਿਉਂਕਿ ਗਰੀਬਾਂ ਨੂੰ ਤਾਂ ਪਹਿਲਾਂ ਹੀ ਦਫ਼ਤਰਾਂ 'ਚ ਉਹਨਾਂ ਨੂੰ ਤਾਂ ਜਾਣਾ ਹੀ ਔਖਾ ਹੁੰਦਾ, ਉਹਨਾਂ ਨੂੰ ਤਾਂ ਕਾਗਜ਼ੀ ਕਾਰਵਾਈ ਕਰਨੀ ਬਹੁਤ ਔਖੀ ਲੱਗਦੀ ਹੈ। ਪਰ ਇੱਕ ਐਸਾ ਅਫਸਰ ਵੀ ਆਇਆ ਜਿਹੜਾ ਉਸ ਮੁਲਾਜ਼ਮ ਆਇਆ ਐਸਾ ਕਿ ਜਿਹੜਾ ਇੱਕ ਜ਼ਰੂਰਤਮੰਦ ਪਰਿਵਾਰ ਦੇ ਘਰੇ ਆ ਕੇ, ਜ਼ਰੂਰਤਮੰਦ ਫੈਮਿਲੀ ਦੇ ਘਰੇ ਆ ਕੇ, ਇੱਕ ਕੈਂਸਰ ਤੋਂ ਪੀੜਤ ਜਿਹੜਾ ਮਰੀਜ਼ ਆ ਉਹਦੇ ਘਰੇ ਆ ਕੇ ਉਹਦਾ ਕੰਮ ਕਰਕੇ ਗਿਆ। ਇਹੋ ਜਿਹੇ ਤੁਸੀਂ ਅਫਸਰਾਂ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਜੁੜੇ ਰਹੋ daily desk tv ਦੇ ਨਾਲ। ਬਹੁਤ ਬਹੁਤ ਧੰਨਵਾਦ।